ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਬਣਾਵਾਂਗੇ ਛੋਲਿਆਂ ਦੀ ਦਾਲ। ਮੈਂ ਲਈ ਹੈ ਇੱਕ ਕੌਲੀ ਛੋਲਿਆਂ ਦੀ ਦਾਲ। ਇਹਨੂੰ ਪਾਣੀ 'ਚ ਚੰਗੀ ਤਰ੍ਹਾਂ ਧੋ ਕੇ, ਦੋ ਵੱਡੇ ਗਲਾਸ ਪਾਣੀ ਪਾ ਕੇ ਇਸ ਨੂੰ ਕੁੱਕਰ ਦੇ ਵਿੱਚ ਪਾ ਕੇ ਉਬਾਲਣ ਲਈ ਰੱਖ ਦਿੰਨੇ ਆ ਤੇ ਦੂਸਰੀ ਸਾਈਡ ਤੇ ਅਸੀਂ ਚੌਲ ਬਣਾ ਲੈਂਦੇ ਆ। ਜਦੋਂ ਮੈਂ ਕੁੱਕਰ ਦੇ ਵਿੱਚ ਦਾਲ ਉਬਾਲਣੇ ਰੱਖ ਦਿੱਤੀ ਸੀ ਤੇ ਨਾਲ ਹੀ ਇੱਕ ਸਾਈਡ ਤੇ ਮੈਂ ਚੌਲ ਵੀ ਬਣਾਉਣੇ ਸ਼ੁਰੂ ਕਰ ਦਿੱਤੇ ਸੀ। ਚੌਲ ਸਾਡੇ ਬਣ ਗਏ ਨੇ ਤੇ ਹੁਣ ਅਸੀਂ ਦਾਲ ਨੂੰ, ਚਨਿਆਂ ਦੀ ਦਾਲ ਨੂੰ ਤੜਕਾ ਲਾਵਾਂਗੇ। ਅੱਜ ਅਸੀਂ ਬਣਾਉਣ ਡਏ Punjabi style ਛੋਲਿਆਂ ਦੀ ਦਾਲ। ਗੈਸ ਤੇ ਇੱਕ ਪੈਨ ਰੱਖਾਂਗੇ, ਉਹਦੇ ਵਿੱਚ ਇੱਕ ਕੜਛੀ ਤੇਲ ਪਾਵਾਂਗੇ। ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ। ਤੇਲ ਗਰਮ ਹੋ ਗਿਆ, ਇਹਦੇ 'ਚ ਪਾਵਾਂਗੇ ਜੀਰਾ। ਨਾਲ ਹੀ ਪਾ ਦਾਂਗੇ ਕੱਟਿਆ ਹੋਇਆ ਪਿਆਜ਼ ਤੇ ਹਰੀਆਂ ਮਿਰਚਾਂ। ਇਹ ਮੇਰੀਆਂ ਮਿਰਚਾਂ ਜ਼ਿਆਦਾ ਦੇਰ ਦੀਆਂ ਸੀ, ਇਸ ਕਰਕੇ ਉਹ ਲਾਲ ਹੋ ਗਈਆਂ। ਇਸ ਨੂੰ ਕੜਛੀ ਨਾਲ ਹਿਲਾ ਦੇਵਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨਣਾ। ਪਿਆਜ਼ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ। ਪਿਆਜ਼ ਸਾਡਾ ਹਲਕਾ ਹਲਕਾ ਭੁੱਜ ਗਿਆ, ਬਹੁਤ ਹੀ ਵਧੀਆ ਪਿਆਜ਼ ਦੀ ਖੁਸ਼ਬੂ ਆਉਣ ਲੱਗ ਪਈ। ਪਿਆਜ਼ ਨੂੰ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਪਿਆਜ਼ ਆਪਣੀ ਖੁਸ਼ਬੂ ਨਾ ਛੱਡ ਦੇਵੇ। ਪਿਆਜ਼ ਨੂੰ ਹਜੇ ਵੀ ਅਸੀਂ ਥੋੜ੍ਹਾ ਹੋਰ ਭੁੰਨਾਂਗੇ। ਪਿਆਜ਼ ਸਾਡਾ ਗੋਲਡਨ ਬਰਾਊਨ ਹੋ ਗਿਆ ਤੇ ਬਹੁਤ ਹੀ ਵਧੀਆ ਇਹਦੇ 'ਚ ਪਿਆਜ਼ ਦੀ ਤੇ ਮਿਰਚਾਂ ਦੀ ਖੁਸ਼ਬੂ ਆਉਂਦੀ ਪਈ ਹੈ। ਹੁਣ ਇਹਦੇ ਵਿੱਚ ਐਡ ਕਰ ਦਾਂਗੇ ਕੱਟਿਆ ਹੋਇਆ ਟਮਾਟਰ। ਕੜਛੀ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜ਼ਿਆਦਾਤਰ ਵੀਡੀਓ ਦੇ ਵਿੱਚ ਪਲਟੇ ਨੂੰ ਇਸਤੇਮਾਲ ਕੀਤਾ ਜਾਂਦਾ, ਪਰ ਮੈਨੂੰ ਕੜਛੀ ਦੇ ਨਾਲ ਖਾਣਾ ਬਣਾਉਣਾ ਬਹੁਤ ਹੀ ਵਧੀਆ ਲੱਗਦਾ ਹੈ। ਹੁਣ ਪਾਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਇਹਦੇ ਵਿੱਚ ਜ਼ਰੂਰ ਪਾਇਓ, ਇਹਦੇ ਨਾਲ ਦਾਲ ਦਾ ਟੇਸਟ ਬਹੁਤ ਹੀ ਵੱਧ ਜਾਂਦਾ ਹੈ ਤੇ ਕਸਤੂਰੀ ਮੇਥੀ ਦੀ ਜਦੋਂ ਦਾਲ ਵਿੱਚ ਖੁਸ਼ਬੂ ਆਉਂਦੀ ਹੈ ਤਾਂ ਬਹੁਤ ਵਧੀਆ ਲੱਗਦੀ ਹੈ। ਪੀਸਿਆ ਹੋਇਆ ਜੀਰਾ। ਮੈਂ ਆਪਣੀ ਸਬਜ਼ੀ ਵਿੱਚ ਮਸਾਲੇ ਘੱਟ ਹੀ ਐਡ ਕਰਨੀ ਆ। ਮੈਂ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਸਬਜ਼ੀਆਂ ਨੂੰ ਬਣਾਉਂਦੀ ਆ। ਤੁਹਾਡੇ ਕੋਲ ਵੀ ਜਿਹੜੇ ਮਸਾਲੇ ਹੁੰਦੇ ਨੇ, ਤੁਸੀਂ ਉਹੀ ਹੀ ਸਬਜ਼ੀ ਵਿੱਚ ਪਾਇਆ ਕਰੋ। ਜ਼ਰੂਰੀ ਨਹੀਂ ਕਿ ਜੋ ਵੀਡੀਓ ਵਿੱਚ ਦੱਸਿਆ ਹੁੰਦਾ ਤੁਸੀਂ ਉਹੀ ਮਸਾਲੇ ਪਾਣੇ ਆ। ਜੋ ਤੁਹਾਡੇ ਮਨਪਸੰਦ ਨੇ, ਤੁਸੀਂ ਉਹੀ ਪਾਣੇ ਆ। ਅੱਧਾ ਚਮਚ ਲਿਆ ਮੈਂ ਆਮਚੂਰ ਪਾਊਡਰ। ਦਾਲ ਸਬਜ਼ੀ ਦਾ ਸਵਾਦ ਤੜਕੇ ਵਿੱਚ ਹੀ ਹੁੰਦਾ ਹੈ। ਤੜਕਾ ਸਾਡਾ ਭੁੱਜ ਗਿਆ, ਹੁਣ ਅੱਧੀ ਕੌਲੀ ਪਾਣੀ ਪਾਵਾਂਗੇ।
ਨਮਕ ਤੇ ਹਲਦੀ ਅਸੀਂ ਦਾਲ ਉਬਾਲਣ ਵੇਲੇ ਹੀ ਪਾ ਲਈ ਸੀ, ਇਸ ਕਰਕੇ ਹੁਣ ਇਹਦੇ ਵਿੱਚ ਮੈਂ ਨਮਕ ਤੇ ਹਲਦੀ ਨਹੀਂ ਪਾਈ। ਤੜਕਾ ਲਾ ਕੇ ਦੇਖ ਲਾਂਗੇ, ਜੇ ਦਾਲ ਦੇ ਵਿੱਚ ਨਮਕ ਘੱਟ ਹੋਏਗਾ ਤੇ ਦੁਬਾਰਾ ਪਾ ਲਵਾਂਗੇ। ਵੈਸੇ ਤਾਂ ਮੇਰਾ ਨਮਕ ਹਮੇਸ਼ਾ ਹੀ ਪ੍ਰੋਪਰ ਹੁੰਦਾ ਹੈ, ਮੈਨੂੰ ਦੁਬਾਰਾ ਜ਼ਰੂਰਤ ਨਹੀਂ ਪੈਂਦੀ ਨਮਕ ਪਾਉਣ ਦੀ। ਅਸੀਂ ਰੋਜ਼ਾਨਾ ਹੀ ਕਿਚਨ ਵਿੱਚ ਦਾਲ ਅਤੇ ਸਬਜ਼ੀਆਂ ਆਮ ਬਣਾਉਂਦੇ ਹਾਂ ਅਤੇ ਸਾਨੂੰ ਪਤਾ ਹੁੰਦਾ ਵੀ ਦਾਲ ਦੇ ਵਿੱਚ ਕਿੰਨਾ ਨਮਕ ਅਤੇ ਹਲਦੀ ਪੈਣੀ ਆ। ਥੋੜ੍ਹਾ ਜਿਹਾ ਅਸੀਂ ਪਾਣੀ ਐਡ ਕਰਾਂਗੇ। ਦਾਲ ਸਾਡੀ ਸੰਘਣੀ ਹੈ, ਇਸ ਕਰਕੇ ਅੱਧੀ ਕੁ ਕੌਲੀ ਮੈਂ ਪਾਣੀ ਐਡ ਕੀਤਾ। ਜਦੋਂ ਸਾਡਾ ਪਾਣੀ ਰਿੱਝ ਜਾਏਗਾ ਜਾਂ ਗਰਕ ਜਾਏਗਾ ਤਾਂ ਫਿਰ ਅਸੀਂ ਇਹਦੇ ਵਿੱਚ ਦਾਲ ਪਾ ਦਾਂਗੇ। ਤੜਕੇ 'ਚ ਪਾਣੀ ਰਿੱਝ ਗਿਆ, ਹੁਣ ਉਹਦੇ ਵਿੱਚ ਦਾਲ ਪਾ ਦੇਵਾਂਗੇ। ਇਹ ਦੇਖੋ, ਦੇਖੋ ਕਿੰਨੀ ਵਧੀਆ ਦਾਲ ਬਣੀ ਹੈ ਤੇ ਕਿੰਨਾ ਵਧੀਆ ਦਾਲ 'ਚ ਕਲਰ ਆਇਆ ਆ ਤੇ ਖੁਸ਼ਬੂ ਵੀ ਇਹਦੀ ਬਹੁਤ ਵਧੀਆ ਆਂਦੀ ਪਈ ਹੈ। ਤੁਸੀਂ ਇੱਕ ਵਾਰੀ ਇਦਾਂ ਦਾਲ ਬਣਾ ਕੇ ਖਾਓਗੇ ਤੇ ਬਾਹਰ ਦੀ ਦਾਲ ਖਾਣਾ ਭੁੱਲ ਜਾਓਗੇ। ਤੁਸੀਂ ਬਾਰ-ਬਾਰ ਇਸ ਦਾਲ ਨੂੰ ਬਣਾ ਕੇ ਖਾਓਗੇ। ਇਹਦੇ 'ਚ ਨਾ ਤਾਂ ਜ਼ਿਆਦਾ ਮਸਾਲੇ ਪੈਂਦੇ ਨੇ ਤੇ ਨਾ ਹੀ ਕੋਈ ਬਾਹਰ ਦੀ ਚੀਜ਼ ਐਡ ਕੀਤੀ ਆ। ਕਿਚਨ ਦੇ ਵਿੱਚ ਜੋ ਸਮਾਨ ਹੁੰਦਾ, ਉਹਦੇ ਨਾਲ ਹੀ ਅਸੀਂ ਇਸ ਦਾਲ ਨੂੰ ਬਣਾਇਆ ਆ। ਇਹ ਦਾਲ ਹਰ ਕਿਸੇ ਨੂੰ ਬਣਾਉਣੀ ਆਉਂਦੀ ਹੈ, ਬਸ ਇਹਦੇ ਵਿੱਚ ਤੜਕਾ ਕਿਸ ਤਰ੍ਹਾਂ ਲਾਉਣਾ ਤੇ ਮਸਾਲੇ ਕਿਸ ਤਰ੍ਹਾਂ ਐਡ ਕਰਨੇ, ਬਸ ਇਹੀ ਜ਼ਰੂਰੀ ਹੁੰਦਾ। ਜਦੋਂ ਤੁਸੀਂ ਇਹ ਚੀਜ਼ਾਂ ਸਿੱਖ ਗਏ ਤਾਂ ਤੁਹਾਨੂੰ ਆਪੇ ਹੀ ਸਾਰੀਆਂ ਚੀਜ਼ਾਂ ਬਣਾਉਣੇ ਆ ਜਾਂਦੀਆਂ ਨੇ। ਹੁਣ ਅਸੀਂ ਇਸ ਨੂੰ ਢੱਕ ਦਿੰਨੇ ਆ ਤੇ 5 ਮਿੰਟ ਰਿੱਝਣ ਦਿੰਨੇ ਆ। ਫਿਰ ਤੁਹਾਨੂੰ ਜਦੋਂ ਰਿੱਝ ਜਾਏਗੀ, ਫਿਰ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਦੀ ਬਣੀ। ਦਾਲ ਸਾਡੀ ਬਣ ਗਈ। ਹੁਣ ਇਹਦੇ ਉੱਪਰੋਂ ਪਾਵਾਂਗੇ ਅਸੀਂ ਧਨੀਆ। ਮੇਰੇ ਕੋਲ ਧਨੀਆ ਨਹੀਂ ਸੀ ਹੈਗਾ, ਇਸ ਕਰਕੇ ਮੈਂ ਸਕਿਪ ਕਰ ਦਿੱਤਾ। ਹੁਣ ਇਸ ਨੂੰ ਅਸੀਂ ਚੌਲਾਂ ਨਾਲ ਸਰਵ ਕਰਾਂਗੇ।